ਬਰਸਾਤ ਦੇ ਮੌਸਮ ਨੂੰ ਦੇਖਦੇ ਹੋਏ ਗੁਰਦਿਆਲ ਸਿੰਘ ਐਂਡ ਸਨਜ਼ ਝੂਲਿਆਂ ਵਾਲਿਆਂ ਦੇ ਵੱਲੋਂ ਗਮਲਿਆਂ ਦੇ ਸਟੈਂਡ ਤਿਆਰ ਕੀਤੇ ਗਏ ਨੇ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਵਰਕਸ਼ਾਪ ਦੇ ਮਾਲਕ ਹਰਪ੍ਰੀਤ ਬਿੰਨੀ ਨੇ ਦੱਸਿਆ ਕਿ ਜਿਵੇਂ ਕਿ ਬਰਸਾਤ ਦਾ ਮੌਸਮ ਹੁਣ ਸ਼ੁਰੂ ਹੋ ਚੁੱਕਿਆ ਹੈ, ਇਸ ਦੌਰਾਨ ਘਰਾਂ ਫਰਸ਼ ਉੱਪਰ ਰੱਖੇ ਗਮਲੇ ਟਾਇਲਾਂ ਤੇ ਮਾਰਬਲ ਨੂੰ ਖਰਾਬ ਕਰ ਦਿੰਦੇ ਨੇ। ਉਹਨਾਂ ਕਿਹਾ ਕਿ ਬਰਸਾਤ ਨੂੰ ਦੇਖਦਿਆਂ ਡਿਜ਼ਾਈਨਦਾਰ ਗਮਲਿਆਂ ਦੇ ਸਟੈਂਡ ਬੜੇ ਹੀ ਸਸਤੇ ਰੇਟਾਂ ਉੱਤੇ ਤਿਆਰ ਕੀਤੇ ਗਏ ਨੇ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਕਿ ਇਹ ਸਟੈਂਡ ਫਰਸ਼ ਨੂੰ ਖਰਾਬ ਹੋਣ ਤੋਂ ਬਚਾਉਂਦੇ ਨੇ, ਉਸ ਦੇ ਨਾਲ ਹੀ ਗਮਲਿਆਂ ਦੀ ਸਾਂਭ ਸੰਭਾਲ ਵੀ ਹੋ ਜਾਂਦੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਝੂਲਿਆਂ ਦੇ ਵੀ ਨਵੇਂ ਡਿਜ਼ਾਈਨ ਤਿਆਰ ਕੀਤੇ ਗਏ ਨੇ। ਉੱਥੇ ਪਹੁੰਚੇ ਹੋਏ ਗ੍ਰਾਹਕਾਂ ਨੇ ਗੱਲਬਾਤ ਕਰਦੇ ਕਿਹਾ ਕਿ ਗਮਲਿਆਂ ਦੇ ਸਟੈਂਡ ਲੈ ਕੇ ਜਾਣ ਨਾਲ ਉਹਨਾਂ ਦੇ ਘਰ ਦਾ ਫਰਸ਼ ਖਰਾਬ ਹੋਣ ਤੋਂ ਬਚਦਾ ਹੈ ਅਤੇ ਕਿਹਾ ਕਿ ਸਸਤੇ ਰੇਟਾਂ ਦੇ ਉੱਪਰ ਝੂਲੇ ਤੇ ਗਮਲੇ ਲੈਣ ਦੇ ਲਈ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨੀ ਚਾਹੀਦੀ ਹੈ। ਆਓ ਦੇਖਦੇ ਹਾਂ ਸਮਰਾਲਾ ਤੋਂ ਦਿਨੇਸ਼ ਭਾਰਦਵਾਜ ਦੀ ਇਹ ਰਿਪੋਰਟ।
ਹਾਂਜੀ, ਨਾਮ ਦੱਸੋ ਜੀ।
ਹਰਦੀਪ ਸਿੰਘ ਜੀ।
ਤੇ ਅੱਜ ਆਏ ਹੋ ਅਸੀਂ ਝੂਲੇ ਦੇਖਣ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਹਾਂਜੀ, ਝੂਲਿਆਂ ਦੇ ਇੱਥੇ ਬਹੁਤ ਵਧੀਆ ਡਿਜ਼ਾਈਨ ਪਏ ਨੇ ਜੀ। ਸਾਨੂੰ ਪਤਾ ਲੱਗਾ, ਸਾਡੇ ਪਿੰਡ ਪਹਿਲਾਂ ਵੀ ਤਿੰਨ ਚਾਰ ਝੂਲੇ ਗਏ ਨੇ, ਉਹਨਾਂ ਦੇ ਡਿਜ਼ਾਈਨ ਵਗੈਰਾ ਦੇਖੇ, ਬੱਚਿਆਂ ਦੇ ਪਸੰਦ ਆ ਗਏ ਤੇ ਅੱਜ ਇੱਥੇ ਆ ਕੇ ਦੇਖਿਆ, ਇੱਥੇ ਤਾਂ ਬੜੇ ਵਧੀਆ ਡਿਜ਼ਾਈਨ ਪਏ ਨੇ ਉਹਨਾਂ ਨਾਲੋਂ ਵੀ ਜ਼ਿਆਦਾ, ਤੇ ਸਾਨੂੰ ਤਾਂ ਆਹ ਝੂਲਾ ਪਸੰਦ ਆਇਆ ਜੀ। ਤੇ ਇਹਨਾਂ ਦਾ ਪੇਜ ਵੀ ਚੱਲ ਰਿਹਾ ਇੰਸਟਾਗ੍ਰਾਮ ਤੇ ਵੀ ਤੇ ਫੇਸਬੁੱਕ ਤੇ ਵੀ ਚੱਲ ਰਿਹਾ ਤੇ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ ਇਹਨਾਂ ਦਾ। ਗੁਰਦਿਆਲ ਐਂਡ ਸਨਜ਼ ਸਮਰਾਲਾ, ਆਪਣੇ ਪੰਜ ਸੌ ਦੇ ਗੋਦਾਮਾਂ ਦੇ ਲਾਗੇ ਹੀ ਹੈਗਾ ਇਹਨਾਂ ਦਾ ਬਣਿਆ ਹੋਇਆ।
ਚਾਵਾ ਰੋਡ।
ਚਾ- ਹਾਂਜੀ ਹਾਂਜੀ ਚਾਵਾ ਰੋਡ, ਜੋ ਆਹ ਪੰਜ ਸੌ ਦੇ ਗੋਦਾਮ ਨੇ ਨਾ ਜੀ, ਮਾਰਕਫੈੱਡ ਵਾਲੇ, ਉੱਥੇ ਬਣਿਆ ਹੋਇਆ। ਤੇ ਅੱਜ ਜਦੋਂ ਆ ਕੇ ਇਹਨਾਂ ਦੇ ਦੇਖਿਆ, ਇਹਨਾਂ ਦੇ ਤਾਂ ਅਨੇਕਾਂ ਹੀ ਖੜੇ ਆ ਝੂਲੇ, ਬਹੁਤ ਵਧੀਆ ਜਣੀ ਰੰਗਦਾਰ ਝੂਲੇ ਨੇ ਔਰ ਕਸਟਮਰ ਨੂੰ ਖਿੱਚਦੇ ਨੇ ਆਪਣੇ ਆਪ।
ਤੁਸੀਂ ਕਿਹੜਾ ਝੂਲਾ ਲੈ ਕੇ ਜਾ ਰਹੇ ਹੋ ਅੱਜ?
ਮੇਰੇ ਤਾਂ ਜੀ ਆਹ ਝੂਲਾ ਬੱਚਿਆਂ ਨੇ ਪਸੰਦ ਕੀਤਾ ਏ।
ਇਹ ਰੇਟ ਵਗੈਰਾ ਦੀ ਗੱਲ ਕਰੀਏ, ਰੇਟ ਇਹਨਾਂ ਨੇ ਟਰਾਈ ਕੀਤਾ?
ਬਿਲਕੁਲ ਜੀ, ਰੇਟ ਬਹੁਤ ਵਧੀਆ ਇਹਨਾਂ ਦੇ, ਜੈਨੂਇਨ ਰੇਟ ਨੇ, ਕੋਈ ਜ਼ਿਆਦਾ ਕੋਈ ਰੇਟ ਨਹੀਂ ਹੈਗੇ, ਮੈਕਸਿਮਮ ਰੇਟ ਰੱਖੇ ਹੋਏ ਨੇ। ਅਸੀਂ ਹੋਰ ਵੀ ਖੰਨੇ ਵਗੈਰਾ ਵੀ ਪਤਾ ਕਰਿਆ ਸੀਗਾ, ਉਹਨਾਂ ਨਾਲੋਂ ਕਾਫੀ ਛੋਟ ਆ ਇਹਨਾਂ ਕੋਲ ਜੀ।
ਘਰ ਬਣਾਇਆ ਸੀਗਾ ਜੀ ਨਵਾਂ ਤੇ ਸਾਡਾ ਫਰਸ਼ ਖਰਾਬ ਹੋ ਜਾਂਦਾ ਸੀਗਾ। ਅਸੀਂ ਗਮਲਿਆਂ ਦੇ ਸਟੈਂਡ ਲੱਭ ਰਹੇ ਸੀਗੇ ਤੇ ਸਾਨੂੰ ਕਿਤੇ ਵੀ ਵਾਜਬ ਰੇਟ ਤੇ ਵਧੀਆ ਕੁਆਲਿਟੀ ਦੇ ਸਟੈਂਡ ਨਹੀਂ ਸੀ ਮਿਲ ਰਹੇ, ਤੇ ਅਸੀਂ ਫੇਸਬੁੱਕ ਤੇ ਪੇਜ ਵਿਜ਼ਿਟ ਕੀਤਾ ਗੁਰਦਿਆਲ ਸਿੰਘ ਐਂਡ ਸਨਜ਼, ਤੇ ਉਸ ਤੋਂ ਬਾਅਦ ਅਸੀਂ ਵਿਜ਼ਿਟ ਕੀਤਾ ਇਹਨਾਂ ਦੀ ਸ਼ਾਪ ਤੇ ਸਮਰਾਲੇ ਚਾਵਾ ਰੋਡ ਤੇ, ਤੇ ਜਿੱਥੇ ਅਸੀਂ ਇਹਨਾਂ ਦੇ ਸਟੈਂਡ ਦੇਖੇ ਤੇ ਕੁਆਲਿਟੀ ਵਾਈਜ਼ ਸਾਨੂੰ ਸਟੈਂਡ ਬਹੁਤ ਵਧੀਆ ਲੱਗੇ ਤੇ ਬਹੁਤ ਹੀ ਵਾਜਬ ਰੇਟਾਂ ਤੇ ਪੂਰੇ ਸਟੈਂਡ ਅਸੀਂ ਦੇਖੇ ਤੇ ਅਸੀਂ ਇਹਨਾਂ ਦੇ ਕੋਲੋਂ ਲੈ ਕੇ ਗਏ ਆ ਕੇ ਸਟੈਂਡ, ਤੇ ਬਹੁਤ ਵਧੀਆ ਯਾਨੀ ਸਾਨੂੰ ਅ, ਇਹਨਾਂ ਦੇ ਸਟੈਂਡ ਲੱਗੇ।
ਗੱਲ ਕਰੀਏ, ਡਿਜ਼ਾਈਨ ਵਗੈਰਾ ਚੰਗੇ ਲੱਗੇ ਤੁਹਾਨੂੰ ਸਾਰੇ ਜਿਹੜੇ?
ਡਿਜ਼ਾਈਨ ਬਹੁਤ ਵਧੀਆ ਲੱਗੇ ਨੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹਰਪ੍ਰੀਤ ਸਿੰਘ ਬਿੰਨੀ। ਤੇ ਪਹਿਲਾਂ ਤਾਂ ਮੈਂ ਬਹੁਤ ਬਹੁਤ thanks ਕਰਦਾ Desh Duniya ਟੀਵੀ ਚੈਨਲ ਦਾ, ਜਿਨ੍ਹਾਂ ਨੇ ਸਾਡੇ ਕੋਲ ਫਿਰ ਵਿਜ਼ਿਟ ਕਰਿਆ ਤੇ ਸਾਡੀ ਸਾਨੂੰ ਬਹੁਤ ਵਧੀਆ ਵੀਡੀਓਜ਼ ਰਾਹੀਂ ਬਹੁਤ ਵਧੀਆ ਕਸਟਮਰਸ ਨਾਲ ਮਿਲਾਇਆ, ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਉਹਦੇ ਲਈ ਬਹੁਤ ਬਹੁਤ thanks. ਅੱਜ ਅਸੀਂ ਤੁਹਾਡੇ ਨਾਲ ਬਹੁਤ ਜ਼ਰੂਰੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ। ਅੱਜ ਕੱਲ ਬਰਸਾਤੀ ਮੌਸਮ ਕਰਕੇ ਜਿਵੇਂ ਕਿ ਜੀ ਆਪਣੇ ਘਰਾਂ ਦੇ ਫਰਸ਼ਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ, ਜਿਨ੍ਹਾਂ ਦੇ ਜਿਹੜੇ ਪਲਾਂਟਸ ਲਵਰ ਨੇ ਤੇ ਉਹਨਾਂ ਦਾ ਗਮਲਿਆਂ ਦਾ ਵਿੱਚ ਬਹੁਤ ਸ਼ੌਂਕ ਆ, ਗਮਲੇ ਰੱਖਣ ਨਾਲ ਫਰਸ਼ ਖਰਾਬ ਹੋ ਜਾਂਦੇ ਨੇ ਜਾਂ ਕਹਿ ਲਓ ਵੀ ਆਪਾਂ ਜਾਨਵਰ ਵਗੈਰਾ ਜਾਂ ਗੰਦਗੀ ਪਈ ਰਹਿੰਦੀ ਆ, ਉਹਨਾਂ ਦਾ ਸੋਲੂਸ਼ਨ ਲੈ ਕੇ ਆਏ ਜੀ ਅਸੀਂ। ਬਹੁਤ ਹੀ ਵਧੀਆ ਯੂਨੀਕ ਤਰੀਕੇ ਦੇ, ਬਹੁਤ ਹੀ ਵਧੀਆ ਡਿਜ਼ਾਈਨ ਅਸੀਂ ਗਮਲਿਆਂ ਦੇ ਸਟੈਂਡ ਤਿਆਰ ਕਰੇ ਨੇ ਤੇ ਸਾਡੇ ਕੋਲ ਬਹੁਤ ਵਧੀਆ ਵੈਰਾਈਟੀ ਹੈ ਜੀ, ਉਹਦੇ ਵਿੱਚ ਕੁਆਲਿਟੀ ਵੀ ਵਧੀਆ ਹੈ ਤੇ ਸਾਡੇ ਪ੍ਰਾਈਸ ਬਿਲਕੁਲ ਜੈਨੂਇਨ ਨੇ। ਤੇ ਤੁਸੀਂ ਵਿਜ਼ਿਟ ਕਰੋ ਇੱਕ ਵਾਰ ਸਾਡੀ ਵਰਕਸ਼ਾਪ ਦੇ ਉੱਤੇ। ਇੱਕ ਹੋਰ ਬੜੀ ਜ਼ਰੂਰੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂ ਜੀ। ਆਪਣੇ ਕੋਲ ਹਰ ਤਰ੍ਹਾਂ ਦੇ ਝੂਲੇ, ਘਰਾਂ ਕੋਠੀਆਂ ਵਾਲੇ, ਪਾਰਕਾਂ ਵਾਲੇ ਝੂਲੇ ਆਪਣੇ ਕੋਲ ਤਿਆਰ ਹੁੰਦੇ ਨੇ ਜੀ। ਤੇ ਅਸੀਂ ਆਪਣੀ ਚਾਵਾ ਰੋਡ ਸਮਰਾਲਾ ਦੇ ਵਿੱਚ ਇੱਕੋ ਇੱਕ ਵਰਕਸ਼ਾਪ ਆ, ਚਾਵਾ ਰੋਡ ਸਮਰਾਲਾ। ਮੈਂ ਮੈਂਸ਼ਨ ਕਰਦਾ ਜੀ ਦੁਬਾਰਾ, ਚਾਵਾ ਰੋਡ ਸਮਰਾਲਾ, ਗੁਰਦਿਆਲ ਸਿੰਘ ਐਂਡ ਸਨਜ਼। ਥੱਲੇ ਸਾਡਾ ਫੋਨ ਨੰਬਰ ਵੀ ਦਿੱਤਾ ਗਿਆ ਹੈ ਜੀ, ਨੌਂ ਪੰਜ ਨੌਂ ਦੋ ਅੱਠ ਇੱਕ ਸੱਤ ਇੱਕ ਇਕਹੱਤਰ, ਨੌਂ ਪੰਜ ਨੌਂ ਦੋ ਅੱਠ ਸੱਤ ਇੱਕ ਇੱਕ ਸੱਤ ਇੱਕ। ਮੇਰਾ ਨਾਮ ਬਿੰਨੀ ਹੈ ਜੀ। ਤੁਸੀਂ ਕਦੇ ਵੀ ਸਾਨੂੰ ਆਨਲਾਈਨ ਵੀ ਤੁਸੀਂ ਇਨਕੁਆਇਰੀ ਕਰ ਸਕਦੇ ਹੋ। ਸਾਡਾ ਪੇਜ ਚੱਲਦਾ ਗੁਰਦਿਆਲ ਸਿੰਘ ਐਂਡ ਸਨਜ਼ ਦੇ ਨਾਮ ਤੇ ਫੇਸਬੁੱਕ ਤੇ ਵੀ, ਇੰਸਟਾਗ੍ਰਾਮ ਦੇ ਉੱਤੇ ਵੀ। ਉਹਦੇ ਉੱਤੇ ਵੀ ਤੁਸੀਂ ਸਾਡਾ ਵਰਕ ਚੈੱਕ ਕਰ ਸਕਦੇ ਹੋ ਤੇ ਆਨਲਾਈਨ ਹੀ ਆਪਣੇ ਘਰੇ ਮੰਗਾ ਸਕਦੇ ਹੋ। ਨਕਲਾਂ ਤੋਂ ਬਚੋ ਜੀ। ਸਾਡੇ ਕੋਲ ਬਹੁਤ ਤਰ੍ਹਾਂ ਦੀਆਂ ਇੱਥੇ ਇੱਕ ਦੋ ਚਾਂਸ ਹੋਏ ਨੇ, ਸੋ ਮੈਂ ਤੁਹਾਨੂੰ ਅਵੇਅਰ ਕਰਦਾ ਕਿ ਸਾਡੀ ਇੱਕੋ ਵਰਕਸ਼ਾਪ, ਆਪਣੀ ਇੱਕੋ ਬ੍ਰਾਂਚ ਆ ਚਾਵਾ ਰੋਡ ਦੇ ਉੱਤੇ ਸਮਰਾਲੇ, ਖਾਸ ਸਮਰਾਲੇ ਦੇ ਵਿੱਚ ਆ ਸਾਡੀ ਇੱਕੋ ਵਰਕਸ਼ਾਪ ਗੁਰਦਿਆਲ ਸਿੰਘ ਐਂਡ ਸਨਜ਼ ਦੇ ਨਾਮ ਤੇ। ਤੇ ਅਸੀਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਹੀ ਵਧੀਆ ਤਰੀਕੇ ਦੇ ਗਮਲਿਆਂ ਦੇ ਸਟੈਂਡ ਸਾਡੇ ਕੋਲ ਹੁੰਦੇ ਨੇ। ਤੁਸੀਂ ਆਓ, ਦੇਖੋ ਤੇ ਆਪਣੇ ਫਰਸ਼ਾਂ ਨੂੰ ਬਚਾਓ, ਜਿਨ੍ਹਾਂ ਤੇ ਤੁਸੀਂ ਬਹੁਤ ਪੈਸੇ ਲਾ ਕੇ ਇੰਨੇ ਵਧੀਆ ਵਧੀਆ ਫਰਸ਼ ਤਿਆਰ ਕਰਾਉਂਦੇ ਹੋ। ਇੱਕ ਗਮਲਾ ਦਾ ਸਟੈਂਡ ਤੁਹਾਡੇ ਫਰਸ਼ਾਂ ਦੀ ਲਾਈਫ ਵਧਾ ਸਕਦਾ ਜੀ। ਤੇ ਸਾਡੇ ਕੋਲ ਝੂਲੇ ਵੀ, ਹਰ ਤਰ੍ਹਾਂ ਦੇ ਝੂਲੇ ਅਵੇਲੇਬਲ ਨੇ ਜੀ, ਘਰਾਂ ਕੋਠੀਆਂ ਵਾਲੇ, ਪਾਰਕਾਂ ਵਾਲੇ, ਤੇ ਬਹੁਤ ਹੀ ਵਧੀਆ ਡਿਜ਼ਾਈਨ ਤਿਆਰ ਨੇ। ਆਓ, ਮਿਲੋ, ਵਿਜ਼ਿਟ ਕਰੋ, ਗੁਰਦਿਆਲ ਸਿੰਘ ਐਂਡ ਸਨਜ਼, ਚਾਵਾ ਰੋਡ ਸਮਰਾਲਾ।